ਵੱਡਾ ਹੋਰ ਸੈੱਟ ਆ, ਹੋਰ ਸੈੱਟ ਆ, ਘਰ ਪਰਿਵਾਰ ਠੀਕ ਆ ਸਾਰੇ? ਚੱਲ ਵਧੀਆ, ਹੋਰ ਸਹੀ। ਫੋਨ ਲਾਉਂਦਾ ਨਾ, ਮੇਰਾ ਚੱਕਣਾ ਨਹੀਂ ਹੋਣਾ।
ਸਾਡਾ ਪਹਿਲਾਂ ਤੋਂ ਪਿਆਰ ਆ, ਤੇ ਪਹਿਲੇ।
ਹਾਂ, ਸਹੀ ਗੱਲ ਆ।
ਓਕੇ।
ਹੋਰ ਮਿੱਠੂ ਭਾਈ?
ਵਧੀਆ, ਵਧੀਆ ਸੈੱਟ ਆ। ਹੋਰ ਤੂੰ ਸੁਣਾ, ਘਰ ਪਰਿਵਾਰ ਠੀਕ ਆ? ਉਹ ਕਾਹਦਾ ਧੰਨਵਾਦ, ਕੋਈ ਨਹੀਂ ਆਇਆ।
ਤੂੰ ਪਹਿਲਾਂ ਤੋਂ ਹੀ ਆਹ ਕੰਮ ਹੈ ਇਹਦਾ। ਬਸ, 2000 ਰੁਪਏ ਠੀਕ ਆ, ਠੀਕ ਆ ਭਾਈ।
ਤੂੰ ਇਹ ਹਿਸਾਬ ਲਾ ਲਾ ਵੀ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਸੀ ਆਹ ਗੱਲ ਨੂੰ, ਤੇ ਪਰ ਸਾਡੇ ਹੱਥ ਨਹੀਂ ਪਾਉਣ ਦੀ ਗੱਲ। ਠੀਕ ਆ, ਤੈਨੂੰ ਪਤਾ ਆਪਾਂ ਤਾਂ ਜੇ ਹੁਣ ਅਸੀਂ ਪਲੇਅਰ ਆ, ਆਪਾਂ ਏਦਾਂ ਮੈਚਾਂ ਤੋਂ ਇਕੱਠੇ ਕਰ ਸਕਦੇ, ਪਰ ਉਹਦੇ ਨਾਲ ਸਿਸਟਮ ਨਹੀਂ ਸਹੀ ਹੁੰਦਾ। ਠੀਕ ਆ, ਇਹ ਹੁੰਦਾ ਸਾਰੀ ਸਪੋਰਟ ਹੀ NRI ਦੀ, ਉਹਦੇ ਨਾਲ ਹੁੰਦਾ। ਚੱਲ ਵਧੀਆ, ਉਹ ਨਹੀਂ।
ਰੱਬ ਦਾ ਪਤਾ, ਜੋ ਕਰਾਉਂਦਾ ਰੱਬੇ ਕਰਾਉਂਦਾ, ਆਪ ਬੰਦਾ ਕੌਣ ਇੰਨਾ ਕਰਨ ਜੋਗਾ।
ਸਹੀ ਗੱਲ ਆ ਜੀ।
ਬਾਕੀ ਨਹੀਂ ਵਧੀਆ, ਬਾਕੀ ਢਿੱਲੋਂ ਹੋਣੀ ਹੈਗੇ ਆ, ਸਰ ਗਿਆ, ਉਹ ਤਾਂ ਕਹਿੰਦੇ ਕੋਈ ਚੱਕਰ ਹੀ ਨਹੀਂ, ਦੱਸ ਦੇ ਜਦੋਂ। ਮੈਂ ਕਿਹਾ ਠੀਕ ਆ।
ਮੈਂ ਰਾਤੀਂ ਲਾਇਆ ਸੀ ਫੋਨ ਉਹਨੂੰ, ਕਿੱਥੇ ਆ? ਮੈਂ ਕਿਹਾ ਮੈਂ ਜੀ ਰੋਟੀ ਖਾਣ ਡਿਆ। ਮੈਂ ਕਿਹਾ ਬਹੁਤ ਵਧੀਆ, ਮੈਂ ਕਿਹਾ ਤੈਨੂੰ ਮੈਸੇਜ ਵੀ ਕੀਤਾ, ਗੁੱਡ ਜੌਬ, ਬਹੁਤ ਸੋਹਣਾ ਕੰਮ ਕੀਤਾ। ਨਹੀਂ ਨਹੀਂ, ਕਹਿੰਦਾ ਆਪਾਂ ਕਦੀ ਤੁਹਾਡੇ ਤੋਂ ਭੱਜੇ ਆ? ਮੈਂ ਕਿਹਾ ਨਹੀਂ ਭੱਜੇ, ਉਹ ਤਾਂ ਆਪਾਂ ਨੂੰ ਪਤਾ ਚੱਲ। ਤੇ ਅੱਗੇ ਗੱਲੇ ਤਾਂ ਆਪਾਂ ਜਿਹੜੇ ਬੰਦੇ ਦੀ ਕਹੀਦਾ ਨਾ ਵੀ ਚੱਲ ਥੋੜ੍ਹੀ ਬਹੁਤੀ ਜੋ ਲੋੜ ਹੋਵੇ ਬੰਦੇ ਕਰ ਦਿੰਦੇ ਆ। ਹਾਂ, ਭਰਾ ਸਾਡਾ 14 ਸਾਲ ਤੋਂ ਸਾਈਡ ਤੇ ਹੋ ਗਿਆ ਗੇਮ ਤੋਂ।
ਸਹੀ ਗੱਲ ਆ।
14 ਸਾਲ ਹੋ ਗਏ ਕਿ ਨਹੀਂ ਹੋ ਗਏ? ਯਾਨੀ ਕਿ ਜਦੋਂ ਮੈਂ ਖੇਡਣ ਲੱਗਾ, ਉਦੋਂ ਕੁ ਤੂੰ ਭਾਈ ਜਿੱਦਾਂ ਪਰੇ ਹੋਣਾ ਸ਼ੁਰੂ ਹੋ ਗਿਆ ਸੀ। ਇੱਕ ਦੋ ਵਾਰ ਆਪਾਂ ਮਿਲੇ ਤੀਰਥ ਦੇ ਨਾਲ ਮੋਟਰਸਾਈਕਲ ਤੇ ਘੁੰਮਦੇ ਸੀਗੇ। ਠੀਕ ਆ, ਉਸ ਤੋਂ ਬਾਅਦ ਬੜੇ ਬਹੁਤ ਟਾਈਮ ਹੋ ਗਿਆ ਸੀਗਾ, ਮਿੱਠੂ ਭਾ ਨਾਲ ਗੱਲ ਕਰਦੇ ਰਹਿਣਾ, ਕਿੱਥੇ ਹੁੰਦਾ, ਕਿੱਥੇ ਹੁੰਦਾ, ਕਹਿੰਦਾ ਯਾਰ ਪਤਾ ਹੀ ਨਹੀਂ ਕਿੱਥੇ ਹੁੰਦਾ। ਦੋ ਤਿੰਨ ਵਾਰ ਜਿੱਦਾਂ ਇਹਨਾਂ ਦਾ ਕੰਟੈਕਟ ਹੋਇਆ, ਆਪਣਾ ਤਾਂ ਹੋਇਆ ਹੀ ਨਹੀਂ। ਤਾਂ ਤਕਰੀਬਨ ਤੂੰ ਇਹ ਹਿਸਾਬ ਲਾ ਲਾ ਵੀ 4 ਕੁ ਸਾਲ ਤੋਂ ਗੱਲ ਚੱਲਦੀ ਸੀ ਤੇਰੀ ਵੀ ਉਹਨੂੰ ਲਿਆਇਆ ਕਰੀਏ, ਚਾਹੇ ਉਹ ਕੋਚ ਬਣ ਜਾਵੇ, ਚਾਹੇ ਰੈਫਰੀ ਬਣ ਜਾਵੇ। ਹਾਂ, ਏਦਾਂ ਚੱਲਦਾ ਚੱਲਦਾ ਸਿਸਟਮ ਏਦਾਂ ਰਹਿ ਗਿਆ। ਫੇਰ ਜਿੱਦਣ ਉਦੋਂ ਸੁਰਖਪੁਰ ਹੋਇਆ, ਉਦਣ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਵਲੌਗ ਵਿੱਚ ਮੈਂ ਕਿਹਾ ਬੋਲਣਾ, ਮੈਂ ਕਿਹਾ ਉਹਦਾ ਨਾਂ ਲੈਣਾ, ਤਾਂ ਤੈਂ ਜਾ ਕੇ ਆਉਣਾ ਉਹਦੇ। ਇਹਨੂੰ ਦੱਸਿਆ, ਮੈਂ ਕਿਹਾ ਵੀ ਚੱਲ ਆਪਾਂ ਇਕੱਠੇ ਚੱਲ ਜਾਂਗੇ ਜਿੱਦਾਂ ਵੀ ਹੋਇਆ। ਚੱਲ ਵਧੀਆ ਹੋ ਗਿਆ ਮੇਰਾ ਵੀਰ।
ਧੰਨਵਾਦ ਬਹੁਤ ਕਰਦਾ, ਧੰਨਵਾਦ ਬਹੁਤ ਕਰਦਾ ਉਸਤਾਦ। ਰੀਲ ਚਾੜ੍ਹੀ।
ਧੰਨਵਾਦ ਹੀ ਕਰੀ ਜਾਂਦਾ, ਸਾਡਾ ਨਾ ਕਰਿਆ ਕਰ।
ਹੁਣ ਵੀ ਗੱਲਾਂ ਕਰਦੇ ਆਉਂਦੇ, ਕਹਿੰਦਾ ਮੈਨੂੰ ਇੰਟਰਵਿਊ ਨਹੀਂ ਦੇਣੀ ਆਉਂਦੀ ਯਾਰ, ਬੋਲਣਾ ਨਹੀਂ ਆਉਂਦਾ ਕਹਿੰਦਾ ਕੈਮਰੇ।
ਓਏ ਪਹਿਲਾਂ ਤੋਂ ਇਹ ਕੰਮ ਇਹਦਾ ਪਹਿਲਾਂ ਹੁੰਦਾ ਆ, ਪਹਿਲਾਂ ਤੋਂ ਸਟਾਰਟਿੰਗ ਤੇ ਵੀ।
ਪਤਾ ਕਿੱਦਾਂ ਹੁਣ ਮੇਰਾ ਵੀਰ ਹਨਾ, ਹੁਣ ਚੱਲ ਵਧੀਆ, ਹੁਣ ਜਿੱਦਾਂ ਸਾਰਿਆਂ ਨੂੰ ਪਤਾ ਲੱਗ ਗਿਆ ਤੇਰਾ ਦੁਬਾਰਾ ਹਨਾ, ਤੂੰ ਤਾਂ ਆਪਾਂ ਉਹ ਬੰਦੇ ਦੀ ਕਰੀਦੀ ਆ ਜਿਹੜਾ ਬੰਦਾ ਕਬੱਡੀ ਖੇਡਿਆ ਹੋਵੇ, ਜਿਹੜਾ ਮੰਨ ਲਓ ਕਿ ਡਿਜ਼ਰਵ ਕਰਦਾ ਜਿਸ ਕੰਮ ਨੂੰ। ਹੁਣ ਕਾਡੀ ਭਾ ਹੀ ਚਲੋ ਵਧੀਆ ਜਨਤਾ, ਜਿੱਦਾਂ ਸਾਰੇ ਭਰਾਵਾਂ ਨੇ ਪਿਆਰ ਦਿੱਤਾ ਨਾ, ਭਾਈ ਜਦੋਂ ਠੀਕ ਹੋ ਗਿਆ, ਭਾਈ ਨੇ ਲੱਗ ਪੈਣਾ ਫੇਰ ਟੀਮ ਬਣਾਉਣਾ ਕਾਡੀ ਭਾ ਨੇ। ਅਸੀਂ ਬਹੁਤ ਮੇਲੇ ਖਿਡਾਏ ਭਾਈ ਨਾਲ, ਕਾਡੀ ਭਾਈ ਨਾਲ। ਏਦਾਂ ਆ ਵੀ ਤੈਨੂੰ ਮਾੜੀ ਜਿਹੀ ਹੁਣ ਆਪਣੀ ਨਾ ਝੱਕ ਆਪ ਕੱਢਣੀ ਪੈਣੀ ਆ। ਤੂੰ ਮੇਰਾ ਭਰਾ ਜਾਇਆ ਕਰ, ਰੈਫਰੀ ਕਰਿਆ ਕਰ, ਹੌਲੀ ਹੌਲੀ ਸ਼ੁਰੂ ਹੋ। ਠੀਕ ਆ, ਘਰੇ ਬਹਿ ਕੇ ਕੀ ਕਰਨਾ ਹੁਣ? ਜਿੱਦਾਂ ਹੁਣ ਤੂੰ ਕਹਿੰਦਾ ਸੀ 10,000 ਤੈਨੂੰ ਦਿੰਦੇ ਸੀ ਮਹੀਨੇ ਦਾ, ਜੇ ਕਮੇਟੀ 2000 ਵੀ ਦਿੰਦੀ ਆ ਇੱਕ ਮੈਚ ਦਾ, ਤੇ ਮਹੀਨੇ ਦੇ 20 ਮੈਚ ਵੀ ਲਾਵੇਂ ਤਾਂ ਵੀ ਆ। ਇੱਕ ਦੂਜਾ, ਇੱਕ ਹੋਰ ਮੈਂ ਇਹ ਕਹਿਣਾ ਵੀ ਚੱਲਦਾ ਨਾ?
ਹਾਂ, ਚੱਲਦਾ, ਚੱਲਦਾ।
ਚੱਲਦੀ ਰਿਕਾਰਡਿੰਗ?
ਚੱਲਦੀ, ਚੱਲਦੀ ਉਸਤਾਦ।
ਮੈਂ ਇਹ ਕਹਿਣ ਲੱਗਾ, ਇਹ ਨਵੇਂ ਸ਼ਹਿਰ ਜ਼ਿਲ੍ਹੇ ਦਾ ਮੁੰਡਾ ਹਨਾ ਭਾਜੀ।
ਸਹੀ ਗੱਲ ਆ ਉਸਤਾਦ।
ਨਵੇਂ ਸ਼ਹਿਰ ਜ਼ਿਲ੍ਹੇ ਵਿੱਚ ਕਮੇਟੀਆਂ ਪਿੰਡਾਂ ਦੀਆਂ ਨਾ ਕੈਂਪ ਲਾਉਂਦੀਆਂ। ਸਾਡੇ ਵੱਲ ਨਹੀਂ ਲਾਉਂਦੀਆਂ, ਸਾਡੇ ਵੱਲ ਅਸੀਂ ਆਪ ਲਾਉਂਦੇ ਆ, ਪਲੇਅਰ ਲਾਉਂਦੇ ਆ। ਉਧਰ ਉਹ ਲਾਉਂਦੀਆਂ, NRI ਲਾਉਂਦੇ ਆ, ਉਹਨਾਂ ਨੂੰ ਸ਼ੌਂਕ ਆ ਵੀ ਨਿਆਣੇ ਤਕੜੇ ਹੋਣ, ਉਹ ਕੋਲੋਂ ਪੈਸੇ ਲਾਉਂਦੇ ਆ। ਪਹਿਲਾਂ ਬਿੰਦੂ ਭਾਈ ਫਰਾਲੇ ਵਾਲਾ ਕਰਦਾ ਸੀਗਾ ਭਾਮ ਸਵੇਰ ਨੂੰ, ਹਾਂਜੀ, ਸ਼ਾਮ ਨੂੰ ਮੱਲਪੁਰ ਰੜਕਾ। ਹੁਣ ਭਾਈ ਨੂੰ 2 ਸਾਲ ਹੋ ਗਏ ਬਾਹਰ ਗਏ ਨੂੰ। ਹੁਣ ਉਹ ਕੈਂਪ ਹੋ ਗਿਆ ਬੰਦ। ਮੈਂ ਇਹ ਬੇਨਤੀ ਕਰਦਾ ਦੋਨਾਂ ਪਿੰਡਾਂ ਦੀਆਂ ਪੰਚਾਇਤਾਂ ਨੂੰ, ਚਾਹੇ ਜਿਹੜੇ NRI ਆ, ਚਾਹੇ ਹੋਰ ਵੀ ਆ ਯਾਰ, ਵੀ ਭਾਜੀ ਗੱਲਾ ਭਾਜੀ 10-15 ਕਿਲੋਮੀਟਰ ਆਇਆ ਕਰੂਗਾ। ਤੁਸੀਂ ਇੱਕ ਟਾਈਮ ਸਵੇਰ ਦਾ ਦੇ ਦਿਓ, ਇੱਕ ਸ਼ਾਮ ਦਾ ਦੇ ਦਿਓ। ਨਹੀਂ ਭਾਈ ਨੇ ਟੂਰਨਾਮੈਂਟ ਤੇ ਜਾਣਾ, ਨਾ ਜਾਵੇ। ਭਾਈ ਕੋਲ ਜੌਬ ਹੋਵੇ ਪੱਕੀ, ਹੈ ਨਾ?
ਹਾਂਜੀ।
ਮਿਹਨਤ ਕਰਾਇਆ ਕਰੇ।
ਮਿਹਨਤ ਕਰਾਊਗਾ ਸਾਰਾ।
ਇਹਨੂੰ ਨੌਲੇਜ ਆ ਹਰੇਕ ਚੀਜ਼ ਦੀ, ਆਪਣੀ ਮਿਹਨਤ ਕੀਤੀ ਆ, ਕਬੱਡੀ ਖੇਡਿਆ, ਇਹਨੂੰ ਪਤਾ। ਨਹੀਂ ਤੇ ਕਈਆਂ ਨੂੰ ਤਾਂ ਮਿਹਨਤ ਕਰਾਉਣ ਦਾ ਹੀ ਨਹੀਂ ਪਤਾ, ਫੜ ਕੇ ਸੀਟੀਆਂ ਮਾਰੀ ਜਾਂਦੇ ਆ, ਆਹ ਦੌੜ ਲਾ ਲਓ, ਉਹ ਕਰ ਲਓ, ਇਹ ਤਾਂ ਹਰੇਕ ਨੂੰ ਪਤਾ ਚੀਜ਼ ਦਾ। ਅਸਲੀ ਟੈਕਨੀਕਲ ਮਿਹਨਤ ਕੋਈ ਦਾਅ ਦੱਸੂ ਮੁੰਡਿਆਂ ਨੂੰ, ਨਵਿਆਂ ਨੂੰ, ਰੇਡਰਾਂ ਨੂੰ ਦੱਸੂ ਕਿੱਥੋਂ ਬਚਾਉਣਾ, ਜਾਫੀ ਨੂੰ ਦੱਸੂਗਾ ਕਿੱਥੋਂ ਤੂੰ ਲਗਾ ਲਾਉਣਾ, ਹਨਾ। ਜਿਹੜਾ ਖੇਡਿਆ ਉਹ ਵੀ ਦੱਸ ਸਕਦਾ। ਕੋਈ ਹੋਰ DP ਜਾਂ PT ਥੋੜ੍ਹਾ, PT master ਥੋੜ੍ਹਾ ਕਰਾ ਦੂ ਕਬੱਡੀ ਦੀ। ਉਹਨਾਂ ਨੇ ਤਾਂ ਕਿਤਾਬ ਪੜ੍ਹ ਲੈਣੀ ਆ ਵੀ ਆ ਇੰਨੇ ਫੁੱਟ ਦੇ ਹੰਦੇ ਹੁੰਦੇ ਤੁਹਾਡੇ, ਇੰਨੇ ਮੀਟਰ ਦੀ ਤੁਹਾਡੀ ਗਰਾਊਂਡ ਆ, ਹਨਾ। ਉਹ ਸਿੱਧੀ ਹਿਸਾਬ ਦਾ ਕਹਿੰਦਾ ਇਹ ਰੇਡਰ ਨੇ ਟੱਚ ਮਾਰਿਆ ਤੇ ਜਾਫੀ ਆ ਮੂਹਰੇ, ਜਾਫੀ ਨੂੰ ਸਮਝਾਉਂਦੇ ਸੀ, ਮੰਗੀ ਭਾਈ ਨੂੰ ਕਦੇ ਸਮਝਾਉਂਦੇ ਸੀ। ਕਹਿੰਦੇ ਉਹ ਤੇਰੇ ਟੱਚ ਮਾਰਿਆ ਨਾ ਰੇਡਰ ਨੇ, ਤੂੰ ਜਦੋਂ ਮੂਹਰੇ ਗਿਆ, ਰੇਡਰ ਨੇ ਸੱਜੇ ਭੱਜਣਾ ਜਾਂ ਖੱਬੇ ਭੱਜਣਾ? ਉਹ ਕਹਿੰਦਾ ਇਹ ਤਾਂ ਮੈਨੂੰ ਪਤਾ, ਕਰਾਂ ਕੀ ਆ, ਦੱਸੋ ਨਾ।
ਆਹ, ਵੀ ਕਰਾਂ ਕੀ, ਇਹ ਵੀ ਦੱਸੋ, ਭੱਜ ਤਾਂ ਹੁਣ ਜਾਣਾ ਹੀ ਆ।
ਕਈ ਸਮਝਾਉਣ ਲੱਗ ਪੈਂਦੇ ਆ ਜਿਨ੍ਹਾਂ ਨੂੰ ਪਤਾ ਨਹੀਂ।
ਪਤਾ ਨਹੀਂ।
ਵੀ ਉਹ ਬੰਦੇ ਬਣ ਜਾਂਦੇ ਆ ਕੋਚ, ਇਹਨਾਂ ਨੂੰ ਪਤਾ ਨਹੀਂ। ਪਤਾ ਕੀ ਆ, ਅੱਜ ਕੱਲ੍ਹ ਨਾ ਜਿਹੜਾ ਬੰਦਾ ਖੇਡਿਆ, ਪਲੇਅਰ ਆ, ਕੋਚ ਆ, ਆਪਾਂ ਉਹਦੀ ਰਿਸਪੈਕਟ ਕਰਦੇ ਆ। ਜਿਹੜਾ ਨਹੀਂ ਖੇਡਿਆ, ਉਹ ਬ੍ਰੋ, ਉਹ ਥੋੜ੍ਹੀਆਂ ਗਰਾਊਂਡ ਵਿੱਚ ਵੀ ਆਣ ਕੇ ਨਾ ਗਲਤ ਗੱਲਾਂ ਕਰਦੇ ਆ। ਹਾਂਜੀ। ਹੁਣ ਕੱਲ੍ਹ ਗਰਾਊਂਡ ਕਿੰਨੇ ਮੈਚ ਫਸਾਈ ਗਏ, ਐਵੇਂ ਐਵੇਂ ਰੌਲਾ ਪਾ ਲੈਂਦੇ ਆ। ਤੁਹਾਨੂੰ ਜਿਹੜੀ ਇੱਕ ਦਿਨ ਮੈਚ ਤੇ ਮੈਨੂੰ ਰੂਲ ਸਮਝਾਉਣ ਡਿਆ ਕਬੱਡੀ ਦਾ।
ਹਾਂ, ਵੀ ਦੱਸ, ਖੇਡਦੇ ਉਮਰ ਲੰਘ ਗਈ ਆ।
ਆਹੋ।
ਆਹੋ, ਖੇਡਦੇ ਉਮਰ ਲੰਘ ਗਈ ਆ। ਉਹਨੂੰ ਬੰਦੇ ਨੂੰ ਦੱਸ ਰਿਹਾ ਵੀ ਆਹ ਰੂਲ ਇਦਾਂ ਹੁੰਦੇ ਆ।
ਮੈਨੂੰ ਕਹਿੰਦੇ ਭਾਈ ਇਦਾਂ ਟੱਚ ਹੋਇਆ ਤੇ ਉਹਦਾ ਪੈਰ ਬਾਹਰ ਹੋ ਗਿਆ ਜਾਫੀ ਦਾ ਤੇ ਪੁਆਇੰਟ ਕਹਿੰਦੇ ਜਾਫੀ ਦਾ ਵੀ ਦੂਜੇ ਨੇ ਫੜ ਲਿਆ। ਮੈਂ ਕਿਹਾ ਜੇ ਉਹਨੇ ਫੜੇ ਤੇ ਐ ਮਾਰਿਆ ਨਾ, ਫੇਰ ਤੁਹਾਡਾ ਪੁਆਇੰਟ ਆ। ਸੇਮ ਮੂਵਮੈਂਟ ਤੇ ਇੱਕ ਤੁਹਾਡੇ ਸਟਾਪਰ ਦਾ ਪੈਰ ਬਾਹਰ ਹੋਇਆ, ਇੱਕ ਤੁਹਾਡੇ ਸਟਾਪਰ ਨੂੰ ਹੱਥ ਲੱਗਾ, ਤੀਜੇ ਤੁਹਾਡੇ ਸਟਾਪਰ ਨੇ ਬਾਅਦ ਚ ਖੁੱਚ ਭਰੀ ਆ। ਭਾਜੀ ਮੈਨੂੰ ਕਹਿੰਦੇ ਸਹੁੰ ਖਾ ਜਾ, ਮੈਂ ਕਿਹਾ ਤੂੰ ਖਾ ਜਾ, ਮੈਂ ਕਦੇ ਸਹੁੰ ਖਾ ਜਾ?
ਉਹ ਦੋ ਜਣੇ ਐਵੇਂ ਟੀ-ਸ਼ਰਟਾਂ ਪਾਈਆਂ ਪਈਆਂ ਕਬੱਡੀ ਵਾਲੀਆਂ। ਭਾਜੀ ਏਦਾਂ, ਮੈਂ ਕਿਹਾ ਤੂੰ ਰੇਡਰ ਆ ਕਿ ਜਾਫੀ? ਮੈਂ ਕਿਹਾ ਮੈਨੂੰ ਪਤਾ ਈ ਨਹੀਂ ਤੂੰ ਪਲੇਅਰ ਆ ਕਿ ਸਪੇਅਰ ਆ, ਤੂੰ ਕਾਹਦਾ ਰੌਲੀ ਪਾਈ ਜਾਂਦਾ ਮੇਰੇ ਮੂਹਰੇ? ਐਵੇਂ ਈ ਉਹ ਜਿਹੜਾ ਬੰਦਾ ਖੇਡਿਆ ਉਹ ਗੇਮ ਵਿੱਚ ਆਵੇ, ਫੀਲਡ ਵਿੱਚ ਆਵੇ, ਵਧੀਆ ਗੱਲ ਆ। ਕਬੱਡੀ ਦਾ ਤਾਂ ਸੁਧਾਰ ਹੋਣਾ। ਕਬੱਡੀ ਦਾ ਥੋੜ੍ਹਾ ਡਾਵਾਂ ਡੋਲ ਈ ਕੰਮ ਇੱਥੋਂ ਆਈ ਜਾਂਦਾ, ਜਿਹੜੇ ਝੋਲਾ ਚੱਕ ਕੋਚ ਬਣੇ ਪਏ ਆ, ਠੀਕ ਆ, ਉਹਨਾਂ ਦਾ ਕਰਕੇ। ਬਾਕੀ ਜਿਹੜੇ ਅਫੀਸ਼ੀਅਲ ਆ, ਉਹਨਾਂ ਨੂੰ ਬੇਨਤੀ ਕਰਦਾ ਵੀ ਮਾੜਾ ਜਿਹਾ ਸਹੀ ਕਰਿਆ ਕਰੋ।
ਸਹੀ ਕਰਿਆ ਕਰੋ।
ਠੀਕ ਆ, ਚੰਗਾ ਭਲਾ ਮੈਚ ਫਸਾ ਕੇ ਬਹਿ ਜਾਂਦੇ ਆ। ਇੱਕ ਹੋਰ ਬੜਾ ਕੰਮ ਚੱਲ ਪਿਆ, ਚੱਲ ਹੋਲਡ, ਚੱਲ ਉਹ ਜਿਹੜਾ ਮੇਰੇ ਵਰਗਾ ਪਾਣੀ ਪਿਲਾਉਣ ਗਿਆ ਹੁੰਦਾ, ਉਹ ਹੋਲਡ ਲੈਣ ਤੇ ਈ ਹੁੰਦਾ।
ਹੋਲਡ। ਹੋਲਡ ਬਹੁਤ। ਵਾਹ, ਪਿੱਛੋਂ ਪਹਿਲੇ ਡੱਬਾ ਬਣਾਉਣ
ਪਹਿਲਾਂ ਈ ਪਿੱਛੋਂ ਹੋਲਡ, ਹਲੇ ਕੋਚ ਖੜ੍ਹਾ ਹੁੰਦਾ, ਸਿਆਣੇ ਪਲੇਅਰ ਸੀਨੀਅਰ ਟੀਮ ਦੇ ਜਿਹੜੇ ਵਧੀਆ, ਉਹ ਖੜ੍ਹੇ ਹੁੰਦੇ। ਜਿਹੜਾ ਮੇਰੇ ਵਰਗੇ ਨੇ ਨੰਬਰ ਨਹੀਂ ਲੈਣਾ, ਸਾਰਿਆਂ ਤੋਂ ਵੱਧ ਪਿੰਡੇ ਦੇ ਸਮਾਨ ਉਹ ਮਲ ਕੇ ਜਾਂਦਾ ਗਰਾਊਂਡ 'ਚ, ਤੇ ਉਹਨੇ ਉੱਥੋਂ ਪਿੱਛੋਂ ਈ ਐਂ ਕਰਦਾ, ਨਾਲ ਦਾ ਤੀਰ ਬਣਾਉਂਦਾ, ਹੋਲਡ ਲੈ ਲਓ। ਇਹਦੇ ਨਾਲ ਗਰਾਊਂਡ ਦਾ ਹੁੰਦਾ ਮਾਹੌਲ ਖਰਾਬ। ਠੀਕ ਆ।
ਉਸਤਾਦ ਜੀ, ਹੁਣ ਆਪਾਂ ਨਾ ਨਹੀਂ, ਨਹੀਂ, ਬਹੁਤ ਵਧੀਆ ਉਸਤਾਦ।
ਬਾਹਲਾ ਫਾਸਟ ਬੋਲ ਗਿਆ ਨਾ।
ਆਪਾਂ ਨਾ ਹੁਣ ਆਪਣੇ ਗੱਲੇ ਉਸਤਾਦ ਦੀ ਗੇਮ ਤੇ ਹੁੰਨੇ ਆਂ ਵੀ ਤੁਹਾਡੇ ਇਕੱਠਿਆਂ ਦੀਆਂ ਕੋਈ ਯਾਦਾਂ ਆਪਣੇ, ਕਿੱਦਾਂ ਦੀ ਗੇਮ ਸੀ ਭਾਈ?
ਉਹ ਤਾਂ ਬਾਹਲੀ ਤਗੜੀ। ਜਦੋਂ ਮੰਗੀ ਹੁਣੀਂ ਪੂਰੇ ਚੜ੍ਹਾਈ 'ਚ ਹੁੰਦੇ, ਮਠੱਡੀ ਮੇਲਾ ਹੋਇਆ ਸੀ।
ਹਾਂਜੀ, ਹਾਂਜੀ।
ਇਹ ਬੰਦਾ ਪੂਰਾ ਟੌਪ ਤੇ ਖੇਡਿਆ ਸੀ। ਇਹਨੇ ਖਰੇ ਸਿੰਗਲ ਜੱਫਾ ਨਹੀਂ ਖਾਧਾ ਸੀ। ਉਸ ਟਾਈਮ ਇਹਨੇ ਸਿੰਗਲ ਜੱਫਾ ਨਹੀਂ ਖਾਧਾ। ਉਦੋਂ ਇਹਦਾ ਪੂਰੀ ਚਰਚਾ ਸੀ। ਉਦੋਂ ਖਰੇ ਇਹਨੂੰ ਬਾਹਰ ਵੀ ਉਦੋਂ ਈ ਲੈ ਕੇ ਜਾਣਾ ਸੀ, ਉਦੋਂ ਬਾਅਦ ਗੱਲ ਹੋਈ। ਉਦੋਂ 8 ਦੇ ਉਦੋਂ ਗੱਲ ਹੋਈ, ਜਾਣੀ ਕਿ ਕਬੱਡੀਆਂ ਇੰਨੀਆਂ ਤਗੜੀਆਂ। ਤੇ ਉਹਦਾ ਵੀਡੀਓ ਦੀਆਂ ਦੇਖਿਓ ਹੋਣੀਆਂ ਸ਼ਾਇਦ, ਮੈਂ ਦੇਖੂੰਗਾ।
ਹੈਗੀਆਂ, ਹੈਗੀਆਂ, ਹੈਗੀਆਂ।
ਤੇ ਉਹਦੇ ਵਿੱਚ ਇਹ ਲੱਤ ਲੁੱਤ ਘੁਮਾਉਣ ਦਾ ਅੰਦਾਜ਼ ਦੇਖਿਓ। ਬੰਦਾ ਕੀ ਕਰਦਾ, ਕਲਾਕਾਰੀ ਦੇਖਿਓ, ਜ਼ੋਰ ਲਾਉਂਦਾ ਈ ਨਹੀਂ ਕਬੱਡੀ ਤੇ। ਕੀ ਕਰਦਾ, ਕਦੇ ਜ਼ੋਰ ਵਾਲੇ ਏਦਾਂ ਕਰਨਾ ਈ, ਕਲਾਕਾਰੀ ਦੇਖੀ ਕਦੇ ਵੀ। ਵੀਡੀਓ ਕੱਢ ਕੇ ਦੇਖੋ ਕੀ ਕਰਦਾ, ਡਬਲ ਲੈਣਾ ਕਿੱਦਾਂ, ਕੀ ਲੱਤ ਲੱਤ ਨੂੰ ਆਉਂਦਾ, ਕੀ ਕਰਦਾ। ਪਰ ਕਲਾਕਾਰੀ ਤਾਂ ਹੈ ਵਾ ਜਿਹੜਾ ਹੈ।
ਹਾਂ।
ਕਬੱਡੀ ਤਾਂ ਹੈ ਪਿੰਡੇ 'ਚ ਸਾਰੀ ਰਚੀ ਪਈ ਆ।
ਸਹੀ ਗੱਲ ਆ।
ਹੁਣ ਜਿਹੜਾ ਹੁਣ ਮੈਂ ਗੱਲ ਸੁਣੀ, ਹੁਣ ਜੇ ਹੁਣ ਇਹਦੇ ਕੋਲ ਜਿਹੜਾ ਮੰਨ ਲਾ ਹੁਣ ਕੋਈ ਕਮੇਟੀ ਇਹਨੂੰ ਲਾਉਂਦੀ ਆ ਜਾਂ NRI ਲਾਉਂਦੇ ਆ, ਉਹਦੇ ਪਿੰਡ ਕੈਂਪ ਲਾ, ਜੇ 20 ਮੁੰਡੇ ਇਹਦੇ ਕੋਲ ਹੋਣਗੇ, ਵਿੱਚੋਂ 20 ਚੋਂ ਚਾਰ ਤਾਂ ਟੌਪ ਤੇ ਭੇਜੂਗਾ, ਕਿਉਂਕਿ ਇਹਦੇ ਕੋਲ ਟੈਲੈਂਟ ਆ, ਇਹਨੂੰ ਪਤਾ।
ਸਹੀ ਗੱਲ ਆ ਸਰ।
ਹੁਣ ਕਈ ਕੱਲੀ ਮਿਹਨਤ ਈ ਕਰਾਈ ਜਾਂਦੇ ਆ। ਗੇਮ ਤਾਂ ਜਿਹੜਾ ਖੇਡਿਆ ਉਹਨੇ ਲਵਾਉਣੀ ਆ।
ਗੇਮ ਤਾਂ ਉਹਨੂੰ ਪਤਾ।
ਗੇਮ ਦਾ ਤਾਂ ਉਹਨੂੰ ਪਤਾ ਦਾ। ਹੁਣ ਕਹਿ ਦੂੰ ਤੂੰ ਦੋ ਤੇ ਲੱਗ, ਦੋ ਤੋਂ ਹੁਣ ਕਈ ਬੰਦੇ ਥੱਲੇ ਪੱਟ ਭਰਨਾ, ਗੁੱਟ ਭਰਨੀ, ਗਿੱਟਾ, ਗੁੱਟ, ਬਗਲ ਭਰਨੀ ਤੇ ਖੇਡਿਆ ਈ ਬੰਦਾ ਦੱਸੂਗਾ, ਹੈਨਾ। ਹੁਣ ਜੇ ਕੋਈ ਮੰਨ ਲਾ ਕੋਈ ਰੇਡਰ ਆ ਭਾਈ, ਉਹਨੂੰ ਉਹ ਕੈਂਚੀ ਪਵਾ ਕੇ ਸ਼ਦਾਈਆਂ ਵਾਂਗੂੰ ਪੰਪ ਮਾਰਦਾ, ਤੂੰ ਸਿਆਣਾ, ਤੂੰ ਪ੍ਰੋਫੈਸ਼ਨਲੀ ਪਲੇਅਰ ਆ, ਤੂੰ ਉਹਨੂੰ ਦੱਸੂਗਾ, ਪੁੱਤ ਅੱਡੀ ਚੱਕ ਕੇ ਨਾ ਸਿੱਧਾ ਸਾਈਡ ਵੱਲ ਨੂੰ ਪੰਪ ਮਾਰ, ਫੇਰ ਨਿਕਲਣਾ। ਠੀਕ ਆ। ਤੇ ਜਿਹੜੇ ਹੁਣ ਸਾਈਡਾਂ ਨੂੰ ਪੰਪ ਮਾਰਦੇ, ਉਹ ਇਸੇ ਕਰਕੇ ਮਾਰਦੇ, ਉਹਨਾਂ ਦੇ ਪਿੰਡੇ 'ਚ ਜਾਨ ਆ ਗਈ ਆ। ਆਹ ਨਹੀਂ ਹੱਲੇ ਕੰਮ ਕਰਦਾ।
ਥੱਲਿਓਂ ਪੈਰ ਘੁਮਾਉਂਦੇ ਨਹੀਂ, ਥੱਲੇ ਏਦਾਂ ਬਣਿਆ ਹੁੰਦਾ, ਤੈਂ ਬੜੀ ਆਉਂਦੀ ਆ, ਉਹ ਮਾਰੀ ਜਾਂਦੇ ਜ਼ੋਰ।
ਰੋਂਗ ਸਾਈਡ ਪੰਪ ਮਾਰਦੇ, ਝੂਟੇ ਮਾਰੀ ਜਾਂਦੇ ਆ।
ਗੋਡਿਆਂ ਦਾ ਕੰਮ ਈ ਤਾਂ ਹੁੰਦਾ ਜੇ ਗਲਤ ਪਾਸੇ ਪੰਪ ਮਾਰਦੇ ਆ।
ਬਿਲਕੁਲ, ਬਿਲਕੁਲ।
ਮਾੜਾ ਜਿਹਾ ਇਹੋ ਆ ਵੀ ਚੱਲ, ਮੈਂ ਤਾਂ ਫੇਰ ਕਹਿਣਾ ਮਾੜੇ ਕੈਮਰੇ ਇੱਧਰ ਲਿਆਓ 10 ਸਾਲ ਨੂੰ। ਮੈਂ ਅਪੀਲ ਕਰਦਾ ਭਰਾ, ਸਾਰੇ ਜਿੱਦਾਂ ਭਰਾਵਾਂ ਨੂੰ, ਤੇ ਜਿਹੜੇ ਗੱਲੇ ਭਾ ਦੇ ਏਰੀਏ ਦੇ ਆ, NRI ਭਰਾ ਨਾ, ਵੀ ਤੁਸੀਂ ਮੇਰਾ ਵੀਰ ਜ਼ਰੂਰ ਹੈਲਪ ਕਰੋ ਭਾਈ ਦੀ, ਤੇ ਨਾਲੇ
ਬਾਕੀ ਨਾਲ ਖੇਡਿਓ ਸਾਰੇ ਬੰਦੇ ਆਪਣੇ, ਕਿੰਨੇ ਬੰਦੇ ਆ, ਬਹੁਤ ਆ ਪਿਆਰ ਆ ਪਹਿਲਾਂ ਤੋਂ, ਸਾਰੇ ਕਰਨ ਥੋੜਾ ਥੋੜਾ ਕਰਕੇ ਆਪੇ ਠੀਕ ਆ।
ਥੋੜਾ ਥੋੜਾ ਕਰਨ, ਨਾਲੇ ਇੱਕ ਆ ਵੀ ਭਾਈ ਨੂੰ ਹਨਾ ਵੀ ਹੁਣ ਕੈਂਪ ਲੱਗਣਾ ਆ ਮਹੀਨੇ 2 ਆ।
ਹਾਂਜੀ।
2 ਤੋਂ ਬਾਅਦ ਮੈਨੂੰ ਬਹੁਤ ਖੁਸ਼ੀ ਹੁੰਦੀ ਜਦੋਂ ਮੈਂ ਨਵਾਂ ਸ਼ਹਿਰ ਏਰੀਆ ਚਾਹੇ ਹੁਸ਼ਿਆਰਪੁਰ, ਜਲੰਧਰ ਏਰੀਆ ਜਿੱਥੇ ਕੈਂਪ ਲਾਉਂਦੀਆਂ, NRI ਬੰਦੇ ਕੈਂਪ ਲਵਾਉਂਦੇ ਨਾ।
ਹਾਂਜੀ, ਹਾਂਜੀ।
ਇਹ ਬਹੁਤ ਵਧੀਆ ਚੀਜ਼ ਆ। ਆਪਣੇ ਵੱਲ ਥੋੜਾ ਪਤਾ ਕਿਉਂ ਘੱਟ ਆ ਉਹ ਕਪੂਰਥਲੇ ਜ਼ਿਲ੍ਹੇ, ਆਪਣੇ ਸਾਡੇ ਚੱਲ ਸਾਡੇ ਪਿੰਡਾਂ 'ਚ ਇਹੋ ਆ, ਹੁਣ ਥੋੜਾ ਘਟ ਗਿਆ, ਥੋੜਾ ਨਹੀਂ ਬਹੁਤ ਘਟ ਗਿਆ। ਕੁਛ ਨਹੀਂ ਕਰਨਾ, ਘਰੋਂ ਕੱਛਾ ਚੱਕੋ, ਜਾ ਕੇ ਖੇਡਣ ਲੱਗ ਪੈਣਾ, ਗੇਮ ਹੀ ਲਾਈ ਜਾਣੀ।
ਗੇਮ ਹੀ ਲਾਈ ਜਾਣੀ।
ਸਾਡੇ ਕਪੂਰਥਲੇ ਦੀ ਤਾਂ ਟੀਮਾਂ ਵਧੀਆ ਬਣਦੀਆਂ, ਤਾਂ ਕਹਿੰਦੇ ਸੀ ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਪਰ ਹੁਣ ਇੰਨਾ ਵੀ ਆਪਣੇ ਸਾਡੇ ਟੋਟਲੀ ਆਪਣੇ ਸਾਰੇ ਬਾਹਰ ਚਲੇ ਗਏ ਆ ਤੇ ਇੱਧਰ ਕੈਂਪ ਘੱਟ ਲੱਗਦੇ ਆ। ਤੁਹਾਡੇ ਵੱਲ ਉਹਨਾਂ ਨੂੰ ਸ਼ੌਂਕ ਆ, ਉਹ ਕਹਿੰਦੇ ਸਾਡੇ ਹੁਣ ਮਿੱਠੂ ਭਾ ਤੂੰ ਲਾਉਣਾ, ਕਿੰਨੇ ਮੁੰਡੇ ਤਿਆਰ ਕੀਤੇ, ਗੱਗੀ, ਦੀਪਾ, ਜਿੰਦਰੀ, ਹਨਾ, ਵੀ ਹੋਰ ਵੀ ਮੁੰਡੇ ਨਵੇਂ ਕਿੰਨੇ ਉੱਠਣ ਡਏ ਆ। ਤੇ ਇਹ ਤੂੰ ਹੁਣ ਚੱਲ ਤੇਰੀ ਤੂੰ ਸੇਵਾ ਕਰਦਾ ਕਬੱਡੀ ਦੀ, ਤੂੰ ਵੀ ਪਿੰਡ ਕੈਂਪ ਲਾਉਣਾ, ਮੈਂ ਵੀ ਲਾਉਣਾ, ਨਾ ਤੈਂ ਕੁਛ ਲੈਣਾ, ਮੈਂ ਕੁਛ ਲੈਣਾ। ਆਪਾਂ ਤਾਂ ਆਪਣੇ ਪਿੰਡ 'ਚ ਬੈਠੇ ਆ ਨਾ। ਹੁਣ ਏਦਾਂ ਵੀ ਗੱਲੇ ਬਾਤ ਆਪਾਂ ਇਹ ਕਹਿੰਦੇ ਆ ਵੀ ਜਿੱਦਾਂ ਹੁਣ ਉਹ ਏਰੀਏ 'ਚ ਕਬੱਡੀ ਤਕੜੀ ਕਰਨ ਨੂੰ NRI ਦਾ ਬਹੁਤ ਜ਼ੋਰ ਲੱਗਾ, ਵੀ ਉਹ ਏਦਾਂ ਕੈਂਪ ਲਾ ਲੈਣ ਤਾਂ ਵਧੀਆ ਗੱਲ ਆ।
ਨਾਲੇ ਨਹੀਂ, ਇਹਦੀ ਨਾਲੇ ਏਦਾਂ ਹੈ ਨਾ, ਆਪਾਂ ਤਾਂ ਇਹ ਕਹਿੰਦੇ ਜਿਹੜਾ ਬੰਦਾ ਹੁਣ ਇਹ ਕਹਿੰਦਾ ਆ ਵੀ ਬਾਹਰ ਜਾਣਾ। ਆਹੋ। ਹੁਣ ਜੇ ਆਪਣੇ ਪ੍ਰਮੋਟਰ, ਖਿਡਾਰੀ ਵੀ ਪ੍ਰਮੋਟਰ ਬਣੇ ਹੋ ਆ। ਹਾਂ। ਉਹ ਕਰਨ ਨੂੰ ਇਹਦਾ ਸਾਰਾ ਕੁਝ ਕਰ ਸਕਦੇ।
ਸਭ ਕੁਝ ਕਰ ਸਕਦੇ।
ਕਿਤੇ ਵੀ ਕਰ ਸਕਦੇ, ਕਿਉਂਕਿ ਜਿਹੜੇ ਖਿਡਾਰੀ ਆ ਨਾ ਖੇਡੇ, ਉਹ ਵੀ ਪ੍ਰਮੋਟਰ ਬਣੇ ਹੋ ਆ, ਉਹ ਬੰਦੇ ਵੀ ਲੈ ਕੇ ਜਾਂਦੇ। ਚੱਲ ਯੂਰਪ ਆ, ਕਿਤੇ ਵੀ ਆ, ਸੈੱਟ ਕਰਨ ਇਹਨੂੰ ਕਰ ਸਕਦੇ, ਕਿਉਂਕਿ ਹੁਣ ਇਹਨੂੰ ਲੋੜ ਆ। ਹੁਣ ਜੇ ਓਦਾਂ ਪੈਸਾ ਲਾ ਕੇ ਜਾਊਗਾ, 10-20 ਲੱਖ ਕਿੱਥੇ ਇਹਨੇ ਪੂਰਾ ਕਰਨਾ ਸਾਰੀ ਉਮਰ 'ਚ? ਜੇ ਅਗਲਾ ਹੈਲਪ ਕਰ ਦੂ, ਅੱਜ ਕੱਲ੍ਹ ਸਾਰੇ ਹੈਗੇ, ਹੁਣ ਨਿਊਜ਼ੀਲੈਂਡ ਕਿੰਨੇ ਬੰਦੇ ਆਪਣੇ ਗਏ ਆ, ਓਦਾਂ ਇਹਦਾ ਚੱਲ ਜਾਂਦਾ, ਕਮਾਉਂਦਾ ਕਰਦਾ, ਹੌਲੀ ਹੌਲੀ ਸੈੱਟ ਹੋ ਜਾਂਦਾ। ਯੂਰਪ ਹੈਗੇ ਆ, ਹਰੇਕ ਥਾਂ ਹੈਗੇ ਆ, ਕਰ ਸਕਦੇ ਆ। ਇੰਨਾ ਕਿਹਾ ਵੀ ਉਹ ਕਰਨ ਤਾਂ ਵਧੀਆ, ਇਹਦਾ ਚੱਲ ਮਾੜੀ ਮੋਟੀ ਹੈਲਪ ਹੋ ਜਾਊਗੀ। ਹੁਣ ਆਪਾਂ ਕਰਦੇ ਆ, ਆਪਾਂ ਕਿੰਨਾ ਚਿਰ ਕਰਾਂਗੇ? ਇੱਕ ਵਾਰ ਕਰ ਸਕਦੇ ਆ, ਦੋ ਵਾਰ ਕਰ ਸਕਦੇ ਆ, ਸਾਰੀ ਉਮਰ ਨਹੀਂ ਕਰ ਸਕਦੇ। ਜੇ ਬੰਦਾ ਆਪ ਕਮਾਊਗਾ ਉੱਥੇ ਜਾ ਕੇ, ਆਪਣੇ ਨਿਆਣੇ ਵੱਲ ਸਾਰੀ ਉਮਰ ਦਾ, ਹੈਨਾ। ਇਹ ਜ਼ਰੂਰ ਆ ਵੀ ਹਾਂ, ਇਹਦਾ ਜਿਹੜੇ ਹੋ ਸਕਦਾ ਬਾਹਰ ਅੰਦਰ ਜ਼ਰੂਰ ਕਿਸੇ ਨਾ ਕਿਸੇ ਪਾਸੇ ਕਰੇ, ਕਿਉਂਕਿ ਕਰ ਸਕਦੇ ਆ ਜਿਹੜੇ ਬੰਦੇ ਕਰ ਸਕਦੇ, ਕੋਈ ਐਡੀ ਸ਼ੱਕ ਨਹੀਂ ਵੀ ਨਹੀਂ ਹੋ ਸਕਦਾ, ਕਰ ਸਕਦੇ।
ਨਾਲੇ ਮਿੱਠੂ ਭਾਈ, ਇਹਨਾਂ ਦਾ ਏਰੀਆ ਸਟਰੋਂਗ ਆ।
ਵੀ ਆਪਾਂ ਚੱਲ
ਇਹਨਾਂ ਦਾ ਏਰੀਆ ਸਟਰੋਂਗ ਆ ਨਾਲੇ ਉਸਤਾਦ ਜੀ।
ਸਾਰੇ ਉਹ ਕਹਿੰਦੇ ਬਹੁਤ ਆ ਬੰਦੇ।
ਆਹੋ, ਕਰ ਦੇਣੇ ਦਾ ਭਾ ਦਾ, ਤੇ ਜੇ ਬਾਈ ਦ ਵੇ ਜੇ ਉਹਨਾਂ ਨੇ ਨਾ ਕੀਤਾ, ਐਂਡ ਆਫ ਡੇ ਅਸੀਂ ਤੇ ਭਰਾ ਹੈਗੇ ਹੀ ਆ।
ਹੈਗੇ ਹੀ ਆ।
ਅਸੀਂ ਤਾਂ ਹੈਗੇ ਹੀ ਆ। ਠੀਕ ਆ, ਆਪਾਂ ਤਾਂ ਇੰਨੀ ਗੱਲ ਤੈਨੂੰ ਕਹਿੰਦੇ ਆ ਵੀ ਹਾਂ, ਵੀ ਜਿੱਦਾਂ ਹਲੇ ਮਾੜਾ ਜਿਹਾ ਨਾ, ਜਿੱਦਾਂ ਹੁਣ ਭਾਈ ਜਿੰਦਰ ਹੋਣੀ ਆ, ਯੂਰਪ ਵਾਲੇ ਜੱਗਾ ਭਾਜੀ, ਉਹ ਚੱਲਦਾ ਪਿਆ ਸਾਰਾ ਸਿਸਟਮ, ਜਿੱਦਾਂ ਮੇਰਾ ਵੀਰ, ਆਪਾਂ ਤੈਨੂੰ ਇਹ ਨਹੀਂ ਕੋਈ ਜਿੱਦਾਂ ਲਾਰਾ ਨਹੀਂ ਲਾਉਂਦੇ, ਤੈਨੂੰ ਇਹ ਦੱਸਣ ਲੱਗੇ ਪਹਿਲਾਂ
ਬਈ ਅਸੀਂ ਗੱਲ ਉਹਦਾ ਤੋੜ ਆ। ਨਾਲੇ ਇਹਦੇ ਦਿਲ ਦੀ ਰੀਝ ਆ ਬਾਹਰ ਜਾ ਕੇ।
ਸਹੀ ਗੱਲ ਆ।
ਉਹ ਵੀ ਦੇਖ ਲਊਗਾ ਕਰਕੇ ਕੀ ਕੁਝ ਆ, ਉਹ ਰੀਝ ਐ ਇਹਦੀ ਪੂਰੀ ਹੋ।
ਉਸਤਾਦ, ਵੈਸੇ ਇੱਕ ਗੱਲ ਆ, ਜਿੰਨੇ ਨਾ GNA ਦੇ ਵਿੱਚ ਕੰਮ ਕਰ ਲਿਆ, ਸੱਚੀ ਉੱਥੇ ਨਾ ਕੰਮ ਬਹੁਤ ਭਾਰਾ ਉਸਤਾਦ।
ਨਹੀਂ, ਉਹ ਤਾਂ ਹੈਗਾ ਹੀ ਆ ਜੀ।
ਮੈਂ ਗੱਲੇ ਭਾਈ ਦੇਖੀ ਹੱਥ
ਹੱਥ।
ਉਹ ਪਰ ਨਾਲੇ ਗੱਲ ਪਤਾ ਕੀ ਆ, ਬਾਹਰ ਵੀ ਆ, ਇੱਥੇ ਵੀ ਆ, ਜਿਹਦੇ ਸਿਰ ਪੈ ਗਏ ਉਹਨੂੰ ਕਰਨਾ ਹੀ ਪੈਣਾ।
ਕਰਨਾ ਹੀ ਪੈਣਾ, ਸਹੀ।
ਜਾਂ ਸਿਰ ਪੈ ਗਏ ਨਾ, ਹੋਰ ਰਾਹ ਹੀ ਨਹੀਂ ਦੀਂਹਦਾ, ਉਹ ਕਰਨਾ ਹੀ ਪੈਣਾ ਜਿੱਧਰ ਨੂੰ ਮਰਜ਼ੀ ਭੱਜ ਲਵੇ।
ਮੈਂ ਤੈਨੂੰ ਦੱਸਦਾ, ਮੈਂ ਨਾ ਬਿਜ਼ੀ ਸੀਗੇ, ਉਦਣ ਇਹ ਫੋਨ ਕਰਦਾ ਸੀ ਮੈਨੂੰ, ਜਿੱਦਾਂ ਤੇਰੀ ਇੰਟਰਵਿਊ ਕਰਨ ਗਿਆ ਨਾ, ਇਹ ਫੋਨ ਕਰਦਾ ਸੀ, ਅਸੀਂ ਸੀਗੇ ਮੈਚ ਤੇ। ਇਹ ਫੋਨ ਜਦੋਂ ਤੂੰ ਗੱਲ ਨਹੀਂ ਕਰਦਾ।
ਗੱਲ ਨਹੀਂ ਕਰਦਾ, ਮੈਂ ਉਸਤਾਦ ਨੂੰ ਫੋਨ ਲਾਇਆ ਫਿਰ।
ਇਹਨੇ ਫੋਨ ਲਾਇਆ, ਫੋਨ ਗੱਡੀ ਪਿਆ ਸੀ, ਅਸੀਂ ਮੈਚ ਖੇਡਦੇ ਸੀਗੇ। ਮੈਂ ਇਹਨੂੰ ਕਿਹਾ ਕੋਈ ਚੱਕਰ ਨਹੀਂ, ਮੈਂ ਕਿਹਾ ਆਪਾਂ ਹੁਣ ਫੇਰ ਕਿਸੇ ਦਿਨ ਜਾਵਾਂਗੇ। ਅਸੀਂ ਅਸਲ ਤੇਰੇ ਕੋਲ ਐਤਵਾਰ ਨੂੰ ਵੀ ਆਉਣਾ ਸੀ। ਮੈਂ ਮਿੱਠੂ ਭਾ ਨੂੰ ਕਿਹਾ ਸੀਗਾ, ਬਾਅਦ ਚ ਤੂੰ ਗਿਆ ਸੀ ਮੱਥਾ ਟੇਕਣ ਬਾਬੇ ਦੇ, ਤੇ ਫੇਰ ਚਲੋ ਉਹ ਕੈਂਸਲ ਹੋ ਗਿਆ। ਤੇ ਚੱਲ ਆ ਵਧੀਆ ਹੋ ਗਿਆ ਮੇਰਾ।
ਜਦੋਂ ਇਹ ਬੋਲੇ ਨਾ ਉਸਤਾਦ, ਮੈਨੂੰ ਤਾਂ ਹੱਥਾਂ ਪੈਰਾਂ ਦੀ ਪੈ ਗਈ। ਮੈਂ ਕਦੀ ਕਾਕੀ ਨੂੰ ਫੋਨ ਲਾਵਾਂ, ਕਦੀ ਮੈਂ ਤੁਹਾਨੂੰ ਲਾਵਾਂ। ਮੈਂ ਕਿਹਾ ਇਹ ਤਾਂ ਬੋਲਦਾ ਨਹੀਂ ਪਿਆ।
ਮੈਂ ਨਾ ਉਸਤਾਦ ਨੂੰ ਛੱਡ ਕੇ ਚਲ ਗਿਆ ਘਰ ਦੇ ਬਾਹਰ ਲਾ ਕੇ ਤੱਕੜ ਭਾਈ ਨੂੰ। ਮੈਂ ਚਲ ਗਿਆ, ਮਾੜੀ ਜਿਹੀ ਅਸੀਂ ਦੇਖੀ ਨਾ, 2 ਕੁ ਮਿੰਟ ਦੀ ਦੇਖ ਕੇ ਅਸੀਂ ਚਲ ਗਏ। ਤੇ ਭਾਈ ਦਾ ਬਾਅਦ ਚ ਕੀ ਹੋਇਆ, ਭਾਈ ਫੇਰ ਤੁਰ ਕੇ ਗਰਾਊਂਡ 'ਚ ਚਲ ਗਿਆ ਉਸਤਾਦ ਹੋਰਾਂ ਨੂੰ 10:30, 11 ਵਜੇ। ਹਾਂ, ਕਹਿੰਦਾ ਮੈਂ ਚਲ ਗਿਆ ਗਰਾਊਂਡ 'ਚ, ਮੈਂ ਪੌੜੀਆਂ ਤੇ ਬਹਿ ਕੇ, ਕਹਿੰਦਾ ਮੈਂ ਸਾਰੀ ਇੰਟਰਵਿਊ ਸੁਣੀ, ਨਾਲੇ ਮੈਂ ਕਹਿੰਦਾ ਬਹਿ ਕੇ ਰੋਇਆ। ਗੋਬਿੰਦਪੁਰ ਗਏ ਤੇ ਮਿੱਠੂ ਭਾ ਹੋਣਾਂ ਦੀ ਟੀਮ ਵਧੀਆ ਸੀ, ਗੱਲਾ ਭਾਈ ਪੂਰਾ ਫਿੱਟ ਸੀ।
ਪੂਰਾ ਫਿੱਟ।
ਅਸੀਂ ਕਹਿੰਦੇ ਚੱਲ ਹੁਣ ਦਾੜ੍ਹੀ ਦੂੜ੍ਹੀ ਦੇਖ ਕੇ ਨਾ, ਅਸੀਂ ਜਵਾਕ ਸੀ ਉਦੋਂ। ਚੱਲ ਠੀਕ ਆ, ਉਹ ਭਰਾ ਵੀ ਆ। ਉਹ ਇੰਨਾ ਵੀ ਮੈਂ ਕਬੱਡੀ 'ਚ ਲੇਟ ਆਇਆ, ਚੱਲ ਜਿੱਦਾਂ ਮਰਜ਼ੀ ਪਹਿਲਾਂ ਪੜ੍ਹਦੇ ਪੁੜ੍ਹਦੇ ਰਹੇ।
ਪੜ੍ਹਦੇ ਪੁੜ੍ਹਦੇ ਰਹੇ।
ਪੜ੍ਹ ਕੇ ਕਿਹੜਾ ਬਹੁਤ ਲੱਗ ਗਏ। ਚੱਲ ਉਦਾਂ ਦੱਸਦਾ, ਅਸੀਂ ਗਏ ਤੇ ਨਵੇਂ ਸੀਗੇ ਤੇ ਸਾਡਾ ਤੁਹਾਡੇ ਨਾਲ ਮੈਚ ਪੈ ਗਿਆ। ਸਾਡੇ ਕੋਲ ਸਪੀਡੀ ਬੰਦੇ, ਭਾਰਾ ਵਿੱਚੋਂ ਮੈਂ, ਚੱਲ ਜੱਫੇ ਜੁੱਫੇ ਆਪਾਂ ਨੂੰ ਪਏ, ਪਰ ਅਸੀਂ ਕਿਤੇ ਕੁਦਰਤੀ ਤੁਹਾਨੂੰ ਹਰਾ ਦਿੱਤਾ।
ਹਾਰ ਗਏ।
ਜਦ ਇਹਨਾਂ ਦਾ ਪੂਰਾ ਨਾਂ ਸੀ ਉਧਰ, ਜਿੱਦਾਂ
ਗੱਲੇ ਭਾਈ ਦਾ ਬਹੁਤ
ਗੱਲਾ ਭਾ ਜਾਂ ਮਿੱਠੂ, ਤੀਰਥ ਜੌਹਲ, ਇੱਕ ਤੁਹਾਡੇ ਨਾਲ ਪਹਾੜੀਆ ਹੁੰਦਾ ਸੀ ਨਾ।
ਪਿੰਦੂ, ਪਿੰਦੂ।
ਪਿੰਦੂ ਪਹਾੜੀਆ, ਇੱਕ ਹੁੰਦਾ ਸੀ ਦੂਜਾ ਰਣਜੀਤ ਮਾਹਲਾ ਵਾਲਾ।
ਪਾਲਾ ਹੁੰਦਾ ਇੰਦੜਾਂ।
ਪਾਲਾ ਇੰਦੜਾਂ ਵਾਲਾ ਸ਼ਾਇਦ। ਅਸੀਂ ਹਰਾ ਤੇ ਕਿਤੇ। ਇਧਰੋਂ ਕਹਿਣ ਭੈਣ ਚੋ ਨਿਆਣੇ ਹਰਾ ਗਏ ਜੀ। ਬਾਅਦ ਚ ਫੇਰ ਸਾਡਾ ਮੈਚ ਪਿਆ ਇਹਨਾਂ ਨਾਲ ਜਾ ਕੇ ਉੱਥੇ ਖਜੂਰਲੇ। ਖਜੂਰਲੇ ਫੇਰ ਇਹਨਾਂ ਨੇ ਹਰਾ ਦਿੱਤਾ ਸਾਨੂੰ।
ਤੇ ਹੁਣ ਡਰ ਲੱਗਦਾ ਏ, ਹੁਣ ਫੇਰ ਨਾ ਕੰਮ ਕਰ ਜਾਓ।
ਫੇਰ ਸਾਡਾ ਮਾੜਾ ਜਿਹਾ ਸੈਟਿੰਗ ਆ ਗਈ, ਡਾਊਨ ਆ ਗਿਆ। ਪਹਿਲਾਂ ਹੀ ਨਵੇਂ ਨਵੇਂ ਖੇਡਣ ਲੱਗੇ, ਅਸੀਂ ਜ਼ਿਆਦੇ ਉੱਠ ਪਏ ਸੀਗੇ। ਫੇਰ ਟਿਕਾਣਾ ਜਿਹਾ ਆ ਗਿਆ, ਫੇਰ ਬੜੇ ਮੈਚ ਲੱਗੇ ਚਲੋ ਆਪਸ ਵਿੱਚ।
ਮੁੜ ਕੇ ਤਾਂ ਟਰੈਕਟਰਾਂ ਵੱਲ ਨੂੰ ਹੋ ਤੁਰੇ ਤੇ।
ਸਹੀ ਗੱਲ ਆ।
ਇਹ ਤਾਂ ਟਰੈਕਟਰਾਂ ਵੱਲ ਨੂੰ ਹੋ ਤੁਰੇ।
ਨਹੀਂ।
ਇਹ ਕਾਹਦਾ ਟਾਈਮ ਆ, ਸਭ ਤੇ ਆਉਂਦਾ।
ਉਹ ਇਦਾਂ ਹੁੰਦੀ ਆ, ਜਿੱਦਾਂ ਕੋਈ ਬੰਦਾ ਪਹਿਲਾਂ ਰਲ ਲੈਂਦਾ, ਕੋਈ ਬਾਅਦ ਚ।
ਬਾਅਦ ਚ।
ਗੇਮ ਤੇ ਹੋ ਜਾਂਦੀ ਆ। ਹੁਣ ਮੈਂ ਤੈਨੂੰ ਦੱਸਦਾ ਵੀ ਮੇਰਾ ਕਬੱਡੀ ਨਾਲ ਕੋਈ ਲਾਂਭਾ ਨਹੀਂ।
ਸਹੀ ਗੱਲ ਆ।
ਪਤਾ ਕਿਉਂ? ਹੁਣ ਕਈ ਮੈਨੂੰ ਕਹਿੰਦੇ, "ਭਲਵਾਨਾ, ਤੇਰੇ ਸੱਟਾਂ ਹੀ ਬਹੁਤ ਲੱਗੀਆਂ, ਤੂੰ ਪੀਕ ਤੇ ਸੀ, ਜਦੋਂ ਤੇਰੀ ਲੱਤ ਟੁੱਟ ਗਈ।" ਟੁੱਟ ਗਈ ਮੇਰੇ ਕਰਮਾਂ ਦੀ। ਹਾਂ। ਜੇ ਰਾਹ ਜਾਂਦਾ ਕਿਤੇ ਐਕਸੀਡੈਂਟ ਹੋ ਜਾਂਦਾ, ਕੁਛ ਹੋ ਜਾਂਦਾ, ਹਨਾ, ਉਹ ਕਰਮਾਂ ਦੀ ਜਿਹੜੀ ਸੱਟ ਆ।
ਲੱਗ ਕੇ ਰਹਿਣੀ।
ਹਨਾ, ਫੇਰ ਸੈੱਟ ਹੋਏ ਤੇ ਲਾਕਡਾਊਨ ਹੋ ਗਿਆ। ਚਲੋ, ਅਪ ਡਾਊਨ ਮਾੜੇ ਚੰਗੇ ਸੀਜ਼ਨ ਲੱਗਦੇ ਰਹੇ, ਆਪਾਂ ਇਹ ਚੀਜ਼ 'ਚ ਵੜੇ ਰਹੇ, ਆਪਾਂ ਪਰੇ ਨਹੀਂ ਹੋਏ। ਮੈਂ ਇਹ ਕਹਿੰਦਾ ਵੀ ਜੇ ਨਾ ਕਬੱਡੀ ਖੇਡਦਾ ਹੁੰਦਾ, ਇੱਕ ਪਿੰਡ ਦੇ ਹੀ ਜਾਣਦੇ ਹੋਣੇ ਸੀ।
ਸਹੀ ਗੱਲ।
ਘਰ ਦਾ ਕੰਮ ਕਰਦਾ ਹੋਣਾ ਸੀ, ਵਾਹੀ ਵੀ ਕਰਦਾ ਹੋਣਾ ਸੀ, ਧਾਰਾਂ ਧੂਰਾਂ ਚੋਂਦੇ ਰਹਿਣਾ ਸੀ, ਜਦੋਂ ਨਿੱਕੇ ਹੁੰਦੇ ਨੇ ਕਰਦੇ ਸੀ ਕੰਮ। ਵੀ ਕਬੱਡੀ ਕਰਕੇ ਆਪਾਂ ਇੱਥੋਂ ਤੱਕ ਆ ਗਏ ਸਾਰਾ ਕੁਛ।
ਓ ਤੱਗੜ ਉਸਤਾਦ।
ਗੱਲੇ ਪਾ ਕਿੱਦਾਂ?
ਵਧੀਆ ਤੱਗੜ ਭਾਈ, ਹੋਰ ਠੀਕ ਹੈ,
ਸੁਣਾ?
ਉਸਤਾਦ ਜੀ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ। ਜਿਹੜੀ ਤੁਸੀਂ ਗਰਾਊਂਡ 'ਚ ਕੱਲਿਆਂ ਨੇ ਬੈਠ ਕੇ ਇਹਦੀ ਇੰਟਰਵਿਊ ਦੇਖੀ ਨਾ, ਉਹ ਮਾੜਾ ਜਿਹਾ ਦੱਸੋ।
ਯਾਰ ਉਸਤਾਦ, ਨਾ, ਨਾ, ਮੈਂ ਫੋਨ ਵੀ ਕੀਤਾ ਇਹਨੂੰ।
ਉਹੀ ਫੇਰ, ਉਹੀ ਕਹਿੰਦਾ ਧੰਨਵਾਦ ਕਰੀਏ ਨਾ, ਅਗਰ ਵੀਡੀਓ ਵੀ ਦੇਖਦਾ, ਧੰਨਵਾਦ ਕਰੀ ਜਾਂਦਾ ਆ।
ਫੇਰ ਧੰਨਵਾਦ।
ਆਹੋ, ਹਰੇਕ ਗੱਲ ਨੂੰ ਧੰਨਵਾਦ ਕਰਨਾ।
ਉਹ ਮੈਂ ਨਾ ਉਸਤਾਦ, ਅਸੀਂ ਆਏ ਸੀ। ਇਹਨੇ ਨਾ ਮੈਨੂੰ ਉਤਾਰਤਾ ਗੱਡੀ ਚੋਂ।
ਅੱਛਾ।
ਮੈਨੂੰ ਕਹਿੰਦਾ ਚੱਲ ਭਾਜੀ ਵੀ, ਮੈਂ ਕਿਹਾ ਚੱਲ ਘਰ ਨੂੰ ਚੱਲਾਂ। ਮੈਂ ਨਾ, ਮੈਂ ਕਿਹਾ ਇੰਨੀ ਸਵਖਤੇ ਵੀ ਕੀ ਜਾਣਾ। ਮੈਂ ਤੇ ਸੁੱਖ ਨਾਲ ਸਾਡੀ ਟੀਮ ਬਾਹਲੀ ਤਗੜੀ, ਟਾਈਮ ਨਾਲ ਹਰਾ ਕੇ ਲੈ ਆਈ।
ਉਦਣ ਏਦਾਂ ਹੋ ਗਈ ਨਾ, ਮੈਂ ਗਿਆ ਸੀ ਹੋਰ ਕਿਤੇ।
ਅੱਛਾ ਜੀ।
ਤੇ ਥੋੜਾ ਇਹ ਰਹਿ ਗਏ, ਜਿੱਦਾਂ ਟੈਨਸ਼ਨ ਫ੍ਰੀ ਜੀ ਖੇਡ ਗਏ ਮੈਚ। ਉਸਤਾਦ ਦੀ ਆਦਤ ਆ, ਉਸਤਾਦ ਕਿਸੇ ਨੂੰ ਕਹਿੰਦਾ ਨਹੀਂ।
ਕਹਿੰਦਾ ਨਹੀਂ।
ਤਾਂ ਆਪਾਂ ਫੇਰ ਗਾਲ ਮੰਦਾ ਵੀ ਕੱਢ ਦਈਦਾ ਗਰਾਊਂਡ ਤੇ। ਜਿਹੜੀ ਸਿੱਧੀ ਗੱਲ ਆ।
ਅਸੀਂ ਆਏ ਤੇ ਇਹਨੇ ਮੈਨੂੰ ਲਾਹ ਤਾ ਤੇ ਮੈਂ ਟਾਈਮ ਦੇਖਿਆ ਘੜੀ ਤੇ ਅਜੇ 8 ਹੀ ਵਜੇ। ਮੈਂ ਕਿਹਾ ਘਰਦਿਆਂ ਨੇ ਕਹਿਣਾ ਕਿ ਸੁੱਖ ਨਾਲ ਮੱਥਾ ਟੇਕ ਕੇ ਮੁੜਿਆ। ਫੇਰ ਮੈਂ ਚਲੇ ਗਿਆ ਗਰਾਊਂਡ ਮੂਹਰੇ, ਫੇਰ ਮੇਰੀ ਇੰਟਰਵਿਊ ਸਾਰੀ ਸੁਣੀ। ਇੱਕ ਤਾਂ ਰੌਣ ਬਹੁਤ ਆਇਆ ਭਾਜੀ।
ਸਹੀ ਗੱਲ ਆ।
ਬਹੁਤ ਹਾਲਾਤ ਮਾੜੇ ਸੀ ਯਾਰ ਭਾਜੀ, ਬਹੁਤ। ਸਾਰੇ ਪ੍ਰਮੋਟਰਾਂ ਦਾ ਆਪਣਾ ਧੰਨਵਾਦ, ਜਿਨ੍ਹਾਂ ਨੇ ਵਿਚਾਰੇ ਦਾ ਇੰਨਾ ਸੋਚਿਆ। ਹੋਰ ਵੀ ਸੋਚੋ ਭਾਜੀ, ਜਿਹੜੀ ਤਮੰਨਾ ਬਾਹਰ ਦੀ ਨਾ, ਨਿਊਜ਼ੀਲੈਂਡ ਵਾਲੇ ਜਾਂ ਯੂਰਪ ਵਾਲੇ ਜਾਂ ਅਮਰੀਕਾ, ਕੈਨੇਡਾ ਵਾਲੇ, ਭਾਜੀ ਇੱਕ ਵਾਰੀ ਜ਼ਰੂਰ ਸੱਦੋ ਬੰਦੇ।
ਮੈਂ ਯੂਰਪ ਵਾਲਿਆਂ ਦਾ ਮੈਂ ਕਹਿ ਤਾ, ਮੈਂ ਕਿਹਾ ਜਿਹੜੇ ਭਾਈ ਦੇ ਨਾਲ ਖੇਡੇ ਪ੍ਰਮੋਟਰ ਬਣੇ ਆ, ਉਹ ਉਹਨਾਂ ਨੇ ਮੈਂ ਕਿਹਾ ਨਾ ਕੀਤਾ ਵੀ ਸਾਲ ਨਹੀਂ ਤੇ 2 ਸਾਲ ਨਹੀਂ, ਵੀ ਇਹ ਸਾਡੇ ਵਾਲੇ ਝੋਟੇ ਪ੍ਰਮੋਟਰ ਤੇ ਹੈਗੇ ਹੀ ਆ ਵੀ।
ਹਾਂ ਭਾਜੀ।
ਠੀਕ ਆ।
ਨਹੀਂ ਭਾਈ, ਇਹ ਤੁਹਾਡੇ ਕਰਕੇ।
ਇਹ ਨਹੀਂ, ਨਹੀਂ,
ਨਹੀਂ, ਉਹਨੇ ਉਸਤਾਦ ਏਦਾਂ ਨਹੀਂ, ਦੇਖ ਯਾਰ, ਉਹਨੂੰ ਬਹੁਤ ਗੱਗੀ ਨੇ ਨਾ ਬਹੁਤ ਕਿਹਾ ਸੀ ਇਹਨੂੰ ਭਾਈ ਨੂੰ, ਕੁਛ ਇਹਦਾ ਟਾਈਮ ਨਹੀਂ ਸੀ, ਕੁਛ ਏਦਾਂ ਹੀ। ਤੇ ਅਸੀਂ ਕਿਹਾ ਯਾਰ ਜ਼ਰੂਰ। ਫੇਰ ਗੱਗੀ ਨੇ ਮੈਨੂੰ ਇੱਕ ਦੱਸਿਆ ਵੀ, ਕਹਿੰਦਾ ਵੀ ਹਾਲਾਤ ਜ਼ਿਆਦੇ ਮਾੜੇ। ਚਲੋ ਇਹ ਮੇਰਾ ਭਰਾ ਮੰਨ ਗਿਆ। Thank you ਪਹਿਲਾਂ
ਮੈਂ ਤਾਂ ਮੰਨਿਆ ਹੀ ਉਸਤਾਦ ਜੀ, ਦੱਸ।
ਇਹਨੂੰ ਇੰਨੀ ਗੱਲ ਕਹੀ, ਇਹਨੂੰ ਦੀਪੇ ਨੂੰ ਵੀ, ਮੈਂ ਕਿਹਾ ਦੀਪਿਆ, ਜਿਹੜੇ ਤੈਨੂੰ ਅਸੀਂ ਬੰਦੇ ਦਾ ਕਵਾਂਗੇ ਨਾ, ਅਸੀਂ ਪੂਰਾ ਜਿਹੜਾ ਜਿੱਦਾਂ ਜਿਹੜਾ ਬੰਦਾ ਲੋੜਵੰਦ ਆ ਨਾ, ਉਹਦਾ ਹੀ ਕਵਾਂਗੇ। ਏਦਾਂ ਨਹੀਂ ਅਸੀਂ ਤੈਨੂੰ ਕਹਿਣਾ ਕਿ ਜਾ ਦੀਪਿਆ ਉਹਦੀ ਵੀ ਕਰਦੇ, ਉਹਦੀ ਵੀ ਕਰਦੇ, ਹਨਾ। ਏਦਾਂ ਨਹੀਂ ਹੁੰਦੀ। ਹੁਣ ਤੇਰਾ ਸੱਚੀ ਸੀਰੀਅਸਲੀ, ਹੁਣ ਮੇਰੇ ਕੋਲ ਕੋਈ ਤੇਰਾ ਕੰਟੈਕਟ ਨੰਬਰ ਹੈ ਨਹੀਂ, ਬੰਦੇ ਨੂੰ ਹੁੰਦਾ ਨਾ, ਹੁਣ ਤੇਰਾ ਪਿੰਡ।
ਲਾਇਆ ਫੋਨ ਤੈਨੂੰ, ਤੂੰ ਕੱਟ ਦਿੱਤਾ ਤੇ ਫੋਨ ਕੀਤਾ।
ਚਾਰ ਫੋਨ ਕੀਤੇ।
ਫੇਰ ਮੈਂ ਇਹਨੂੰ ਕਿਹਾ ਨੰਬਰ, ਮੈਂ ਇਹਨੂੰ
10 ਵੱਜ ਕੇ 3 ਮਿੰਟ ਤੇ, 10:02 ਤੇ।
ਮੈਂ ਕਿਹਾ ਇੱਥੇ ਨੰਬਰ ਲਾ।
ਆਰੇ ਚਾਰ ਫੋਨ ਆ, ਗੱਲਾ ਬਹੂ ਆ, ਚਾਰ ਫੋਨ ਲਾਏ ਇਹਨੂੰ।
ਇਹ ਲੁਧਿਆਣੇ ਫਿਰਦਾ ਸੀ ਉਦੋਂ।
ਇਹਨੇ ਕੱਟ ਦਿੱਤਾ। ਇਹਦੇ ਕੋਲ ਹਾਂ।
ਪਿੰਡ ਸੀਗੇ ਬਾਈ?
ਮੈਂ ਤੈਨੂੰ ਦੱਸਦਾ ਵੀਰਾ, ਦੇਖ, ਤੇਰਾ ਪਿੰਡ ਤਾਂ ਰੋਜ਼ ਲੰਘੀਦਾ, ਹਨਾ, ਇੰਨੇ ਸਾਲ ਹੋ ਗਏ ਲੰਘਦਿਆਂ ਨੂੰ।
ਤੇ ਅਸੀਂ ਕਿਹਾ ਮਿਲ ਕੇ ਆਉਣਾ।
ਉਹ ਜਿੱਦਾਂ ਹੁਣ ਏਦਾਂ ਹੀ ਗੱਲਾਂ ਕਰਦੇ ਚੱਲ ਜਾਣਾ, ਇੱਕ ਵਾਰ ਦੇਖ ਲੈਣਾ ਗੱਲੇ ਦਾ ਪਿੰਡ, ਚੱਲ ਨਿਕਲ ਗਏ, ਨਿਕਲ ਗਏ ਹੁੰਦੇ ਰਹੇ। ਪਹਿਲਾਂ ਅਸਲ 'ਚ ਮੈਨੂੰ ਨਹੀਂ ਪਤਾ ਛੋਟੇ ਗੱਲੇ ਦਾ ਪਿੰਡ ਕਿਹੜਾ, ਉਹ ਭੁੱਲਰ ਰਾਈ ਦਾ, ਮੈਨੂੰ ਨਹੀਂ, ਮੈਂ ਕਿਹਾ ਖਰੇ ਤੇਰੇ ਪਿੰਡ ਦਾ। ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਗੱਲਾ ਭਾਈ ਕਿੱਥੇ ਹੁੰਦਾ? ਕਹਿੰਦਾ ਭਾਈ ਵੀ ਪਿੰਡ ਹੀ ਹੁੰਦਾ ਹਨਾ। ਪਹਿਲਾਂ ਮੇਰੇ ਨਾਲ ਨਹੀਂ ਖੁੱਲਿਆ, ਫੇਰ ਮੈਨੂੰ ਪਤਾ ਲੱਗਾ ਵੀ ਉਹਦਾ ਪਿੰਡ ਹੋਰ ਆ ਨਾ। ਤੇ ਚੱਲ ਏਦਾਂ ਚੱਲਦਾ ਰਿਹਾ, ਮਿੱਠੂ ਭਾ ਨਾਲ ਬਹੁਤ ਵਾਰ ਹੋਈ, ਬਿੰਦੂ ਨਾਲ ਵੀ ਹੁੰਦੀ ਰਹੀ ਫਰਾਲੇ ਵਾਲੇ ਨਾਲ। ਸੋਹਣ ਭਾਈ ਨਾਲ ਗੱਲ ਹੋਈ, ਕਹਿੰਦਾ ਨਹੀਂ ਉਹ ਆਉਂਦਾ ਨਹੀਂ ਨਾ। ਸਾਨੂੰ ਪਤਾ ਕੀ, ਐ ਕਿ ਨਹੀਂ ਖੇਡਦਾ, ਚੱਲ ਨਾ ਸਹੀ ਵੀ ਮਾੜਾ ਜਿਹਾ ਨਾ ਵੀ ਆਣ ਕੇ ਰੈਫਰੀ ਕਰ ਲਿਆ ਕਰੇ, ਵੀ ਰੈਫਰੀ ਵੀ ਚੱਲ ਹੁਣ ਆਪਾਂ ਆਪਣੀ ਮਿਹਨਤ ਕਰਦੇ ਆ। ਹੁਣ ਆਹ ਜਿੰਨੇ ਰੈਫਰੀ ਆ, ਆਪਦੀ ਮਿਹਨਤ ਕਰਦੇ ਆ, ਸਾਰਾ ਦਿਨ ਖੜੇ ਰਹਿੰਦੇ ਆ, ਆਪਦੀ ਮਿਹਨਤ ਦੇ ਪੈਸੇ ਲੈ ਕੇ ਜਾਂਦੇ ਆ। ਠੀਕ ਆ ਵੀ ਚੱਲ ਇਹ ਵੀ ਮਿਹਨਤ ਆ, ਤੂੰ ਕਰ, ਆ ਜਾ, ਤੂੰ ਕਬੱਡੀ ਨਾਲ ਟੱਚ ਆ। ਆਪਾਂ ਕਬੱਡੀ ਵਾਲੇ ਆ, ਆਪਾਂ ਸਾਰੀ ਉਮਰ ਕਬੱਡੀ ਲੇਖੇ ਲਾਈ ਆ ਨਾ, ਆਪਾਂ ਕਮਾਉਣੇ ਵੀ ਤਾਂ ਕਬੱਡੀ ਖੇਡ, ਜੇ ਖੇਡ ਕੇ ਕਮਾ ਲਏ ਆ। ਹੁਣ ਬਾਅਦ ਚ ਕਈ ਕੋਚ ਬਣ ਜਾਂਦੇ ਆ ਨਾ, ਵੀ ਚੱਲ ਜੁੜੇ ਰਹਿੰਦੇ, ਵਿੱਚ ਰਹਿੰਦੇ ਗੇਮ ਦੇ। ਉਹ ਇਹਨਾਂ ਨੂੰ ਇਹ ਬਿੰਦੂ ਨੂੰ ਵੀ ਕਿਹਾ, ਹੁਣ ਲਿਆਵਾਂਗੇ, ਲਿਆਵਾਂਗੇ, ਏਦਾਂ ਕਰਦੇ ਕਰਦੇ ਰਹਿ ਜਾਂਦਾ ਰਿਹਾ। ਤੇ ਇੱਕ ਤੂੰ ਜਿੱਦਾਂ ਜੇ ਹੁਣ ਆਪਣੀ ਆਹ ਕੁਦਰਤੀ ਆ ਸੋਸ਼ਲ ਮੀਡੀਆ ਪਹਿਲਾਂ ਹੁੰਦਾ, ਤਾਂ ਤੂੰ ਪਹਿਲਾਂ ਹੀ ਟੱਚ 'ਚ ਰਹਿਣਾ ਸੀ ਹਨਾ।
ਉਸਤਾਦ ਉਦਾਂ ਵੀ ਮੈਚਾਂ ਤੇ ਨਾ ਨਵੇਂ ਸ਼ਹਿਰ ਏਰੀਏ 'ਚ ਏਦਾਂ, ਉਹਨੂੰ ਮੈਂ ਕੱਲ੍ਹ ਕਿਹਾ ਸੀ ਰੈਫਰੀਆਂ ਨੂੰ, ਮੈਂ ਕਿਹਾ ਯਾਰ ਭਾਜੀ ਉਹਨੂੰ ਲਿਆਓ। ਤੇ ਮੇਰਾ ਭਰਾ ਤੂੰ ਨਾ ਕਨੈਕਟ ਰੱਖੀਂ, ਜਾਇਆ ਕਰ, ਹੈਂ। ਕਿਉਂਕਿ ਚੱਲ ਜਾਊਂਗਾ ਤਾਂ ਕੋਈ ਲੈ ਕੇ ਵੀ ਆਊਂਗਾ ਹਨਾ। ਕਮੇਟੀਆਂ ਤੈਨੂੰ ਜਾਣ, ਨਾਲੇ ਕਮੇਟੀਆਂ ਜਾਣਦੇ ਨੇ, ਤੇਰਾ ਏਰੀਆ ਵਾ, ਤੈਨੂੰ ਸਾਰੇ ਲੋਕੀ ਜਾਣਦੇ ਸਾਰਾ। ਉਹ ਮਾੜਾ ਘਰੋਂ ਨਿਕਲੂਗਾ ਨਾ ਮਾੜਾ, ਹੁਣ ਚਲੋ ਤੇਰਾ ਵਧੀਆ ਨਾ ਹੋਗਾ, ਮਾੜਾ ਹੱਥ ਪੈਰ ਹਿਲਾ, ਥੋੜਾ ਦਿਮਾਗ ਲਾ ਕੇ ਵਧੀਆ ਬਣ ਜਾਣੀ, ਕੋਈ ਗੱਲ ਨਹੀਂ।
ਨਹੀਂ ਉਹ ਕਰਨੀ ਨਾ ਦੂਜੀ, ਲਾਈਨਮੈਨ ਖੜ ਜਾਓ, ਉਹ ਕਰ ਲਓ। ਹੁਣ ਆਹ ਸੁੱਖਾ ਭਾਈ ਆ, ਘੁੱਗਸ਼ੂਰੀਆ ਤੇ ਤੁੰਨਾ ਭਾਜੀ ਆ, ਇਹ ਰੈਫਰੀ ਨਹੀਂ ਕਰਦੇ, ਇਹ ਹੈਗੇ ਟੈਕਨੀਕਲ ਕਮੇਟੀ 'ਚ। ਜਿੰਨੇ ਜਿੰਨੇ ਰੌਲੇ ਵਾਲੇ, ਹੋਲਡ ਵਾਲੇ ਇਹਨਾਂ ਨੇ ਕਰਨਾ।
ਹੋਲਡ ਵਾਲੇ।
ਇਹ ਸਾਨੂੰ ਪੈ ਜਾਂਦੇ ਆ। ਅਸੀਂ ਇਹਨਾਂ ਦੀ ਰਿਸਪੈਕਟ ਕਰਦੇ ਆ।
ਸਹੀ ਗੱਲ ਆ।
ਮੈਂ ਕਿਹਾ ਭਾਈ ਕਿੱਦਾਂ ਮੇਰਾ ਪੈਣਾ, ਭੱਜੋ ਭੱਜੋ, ਤੁਸੀਂ ਰੌਲੀ ਪਈ ਆ। ਉਹ ਮੈਂ ਕਿਹਾ ਯਾਰ ਫੇਰ ਕੀ ਹੋ ਗਿਆ? ਉਹ ਚੱਲ ਆਪਣਾ ਤੇ ਪਿਆਰ ਆ ਨਾ। ਉਹ ਫੇਰ ਕਹਿ ਵੀ ਦਿੰਦੇ, ਕਹਿੰਦੇ ਲੈ ਅਸੀਂ ਤਾਂ ਤੁਹਾਨੂੰ ਕਹਿਣਾ ਹੀ ਆ, ਤੁਸੀਂ ਸਾਡੇ ਛੋਟੇ ਆ। ਮੈਂ ਕਿਹਾ ਭਾਈ ਚੱਕਰ ਹੀ ਕੋਈ ਨਹੀਂ। ਇਹ ਉਹਨਾਂ ਦੀ ਜੌਬ ਆ। ਉਹ ਕਹਿੰਦੇ ਤੁਸੀਂ ਜਿੱਦਾਂ, ਉਹ ਵੀ ਸਹੀ ਆ। ਉਹ ਕਹਿੰਦੇ ਅਸੀਂ ਆਪਣਾ ਦੇਖਣਾ ਹੁੰਦਾ, ਤੁਸੀਂ ਚਾਰ ਜਣੇ ਆ ਕੇ ਰੌਲੀ ਪਾਉਣ ਲੱਗ ਪੈਂਦੇ। ਉਹ ਕਹਿੰਦੇ ਨਾ ਤੂੰ ਆਉਣਾ ਨਾ ਉਹਨੇ ਆਉਣਾ। ਤਕਰੀਬਨ ਹੁਣ ਦੇਖ ਲਈਂ ਭਾਈ ਤੂੰ, ਆਹ ਚਾਰ ਟੀਮਾਂ ਆ, ਤਾਂ ਆਪਾਂ ਬਹਿ ਕੇ, ਮੈਂ ਤੂੰ ਸਾਡੇ ਨਾਲ ਜਾਣਾ ਸਾਡੀ ਟੀਮ 'ਚ, ਤੂੰ ਦੇਖ ਲਈਂ ਕਿੰਨੇ ਹੋਲਡ ਹੋਣੇ ਆ। ਠੀਕ ਆ, ਇਹ ਆਪਾਂ ਪਹਿਲਾਂ ਗੱਲ ਕਰਕੇ ਹਟੇ ਆ ਵੀ ਇਹ ਮਾੜਾ ਜਿਹਾ ਥੋੜਾ ਗਲਤ ਹੋ ਰਿਹਾ ਕੰਮ, ਹੋਲਡ ਲਓ ਜਿੱਥੇ ਬਣਦਾ।
ਬਣਦਾ, ਸਹੀ ਗੱਲ।
ਦੱਸਦੇ, ਇੱਕ ਨਾ ਇੱਕ ਤਾਂ ਕੋਚ ਆਉਂਦਾ।
ਉਹੀ।
ਇੱਕ ਪਲੇਅਰ ਆ, ਜੇ 10 ਪਲੇਅਰ ਆ ਤਾਂ ਸੱਤ ਕੋਚ ਹੋਣੇ ਨਾਲ। ਜੇ ਪਾਣੀ ਇੱਕ ਨੂੰ ਆਪਣਾ ਨਾਲ ਆ, ਉਹਨੂੰ ਹੀ ਪਾਣੀ ਪਿਲਾਉਂਦੇ ਆ, ਦੂਜੇ ਬੰਦੇ ਨੂੰ ਪਾਣੀ ਨਹੀਂ ਪਿਲਾਉਣ ਜਾਂਦੇ। ਅੱਜ ਕੱਲ੍ਹ ਭਰਾਵਾ ਇੱਕ ਨਾ ਇੱਕ ਬੰਦਾ ਨਾਲ ਆ, ਇਹ ਰੱਖਣਾ ਕੰਮ ਔਖਾ। ਗਰਾਊਂਡ ਦੇ ਵਿੱਚ ਅਗਲਾ ਕਹਿੰਦਾ ਰਸ਼ ਘਟਾਓ, ਰਸ਼ ਕਿੱਥੋਂ ਘਟਾ ਦੇਣ? ਜਾਂ ਸਾਰੇ ਦਾ ਇੱਕ ਨਾ ਇੱਕ ਇੱਕ ਨਾਲ ਜਾਂਦਾ।
ਇਹ ਮੰਨਦੇ ਆ ਸ਼ਰਮ ਪਾਣੀ ਪਿਲਾਉਣ ਨੂੰ, ਹੈਂ। ਤੁਸੀਂ ਅਸੀਂ ਆਹ ਦੇਖ ਲਈਂ ਕਿ ਜਿੱਥੇ ਮਰਜ਼ੀ ਮੈਚ ਚੱਲਦਾ ਹੋਵੇ, ਮੈਂ ਮੱਗ ਚੱਕ ਕੇ ਆਪ ਪਾਣੀ ਪਿਲਾਉਣਾ।
ਫਖਰ ਵੀ ਹਾਂ।
ਉਹ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ, ਮੈਂ ਕਿਹਾ ਜਦੋਂ ਛਬੀਲ ਲੱਗੀ ਹੁੰਦੀ ਆ ਨਾ, ਤੁਸੀਂ ਬੱਸਾਂ ਘੇਰ ਘੇਰ ਚੜ੍ਹ ਚੜ੍ਹ ਪਾਣੀ ਪਿਲਾਉਂਦੇ ਆ, ਫੇਰ ਪਲੇਅਰ ਹੱਸ ਪੈਂਦੇ ਆ। ਨਹੀਂ ਮੈਂ ਕਿਹਾ ਪਿਲਾਉਂਦੇ, ਗਰਾਊਂਡ 'ਚ ਵੀ ਸੇਵਾ ਹੀ ਆ ਪਾਣੀ ਪਿਲਾਉਣਾ। ਵੀ ਤੁਸੀਂ ਜੇ ਖੜੇ ਆ, ਤੁਹਾਨੂੰ ਨਹੀਂ ਮੌਕਾ, ਤੁਸੀਂ ਪਾਣੀ ਪਿਲਾ ਲਓ।
ਬੰਦਾ ਪਾਣੀ ਇਹ ਨਹੀਂ ਵੀ ਕੋਈ ਨੀਵਾਂ ਦੇਖ ਕੇ ਨਹੀਂ, ਬੰਦਾ ਉਦਾਂ ਆਪਣੇ ਬੰਦਿਆਂ ਨੂੰ ਹੌਸਲਾ ਦਿੰਦਾ ਵੀ ਪੁੱਤ ਪੀ ਪਾਣੀ, ਤਕੜਾ ਹੋ, ਸੈੱਟ ਹੋ ਕੇ ਖੇਡ ਨਾ।
ਸਹੀ ਗੱਲ ਐ।
ਵੀ ਇਹ ਹੁਣ ਜਿੱਦਾਂ ਹਰੇਕ ਬੰਦੇ ਨੇ ਇੱਕ ਇੱਕ ਆਪਦਾ ਲਿਆਂਦਾ ਵਿਆਹ ਨਾਲ ਕਲੀਫਾ, ਉਹ ਪਾਣੀ ਪਿਲਾਉਂਦਾ, ਉਹਨੇ ਦੂਜੇ ਨੂੰ ਦੇਣਾ ਨਹੀਂ। ਨਹੀਂ ਭਾਈ, ਇਹਦਾ ਸੁੱਚਾ ਰੱਖਣਾ ਸੀ। ਉਹ ਭਾਜੀ ਨੇ ਕੀ ਘੋਲ ਕੇ ਪਾ ਲਿਆ, ਸੁੱਚਾ ਰੱਖਣਾ।
ਇੱਕ ਮੇਕਅਪ ਨਹੀਂ।